ਹਾਂਜੀ, ਸਭ ਨੂੰ ਜੈ ਪੀਰਾਂ ਦੀ, ਜੈ ਬਾਬੇ ਹੈਦਰ ਸ਼ੇਖ ਦੀ। ਤੁਹਾਡਾ ਸਭ ਦਾ ਸਾਡੇ YouTube channel ਦੇ ਉੱਤੇ ਸਵਾਗਤ ਹੈ ਜੀ। ਅੱਜ ਮੈਂ ਬਾਬੇ ਹੈਦਰ ਸ਼ੇਖ ਨੂੰ, ਪੀਰ ਕੋਟਲੇ ਵਾਲੇ ਨੂੰ ਮੰਨਣ ਵਾਲੇ ਸੇਵਾਦਾਰਾਂ ਲਈ ਇੱਕ ਛੋਟੀ ਜਿਹੀ ਸੇਵਾ ਜਾਂ ਜਾਣਕਾਰੀ ਜਾਂ ਇੱਕ ਨੁਕਤਾ ਲੈ ਕੇ ਆਇਆ ਹਾਂ, ਜਿਸ ਨੂੰ 21 ਦਿਨਾਂ ਦੇ ਵਿੱਚ ਵਿੱਚ ਕਰਨ ਨਾਲ ਤੁਹਾਡਾ ਹਰ ਤਰ੍ਹਾਂ ਦਾ ਕੋਈ ਰੁਕਿਆ ਹੋਇਆ ਕੰਮ ਜਾਂ ਲੰਬੇ ਸਮੇਂ ਤੋਂ ਰੁਕੀ ਹੋਈ ਕੋਈ ਮਨੋਕਾਮਨਾ ਜੋ ਸੰਪੂਰਨ ਨਹੀਂ ਹੋ ਰਹੀ ਕਿਸੇ ਵੀ ਤਰ੍ਹਾਂ, ਉਹ ਤੁਸੀਂ ਇਸ ਨੁਕਤੇ ਨੂੰ 21 ਦਿਨ ਕਰਕੇ ਵੇਖੋ ਤੇ ਤੁਹਾਡੀ ਮਨੋਕਾਮਨਾ ਪੂਰੀ ਹੋਵੇਗੀ। ਇਹ ਨੁਕਤਾ ਸਿਰਫ ਬਾਬੇ ਹੈਦਰ ਸ਼ੇਖ ਦੇ ਸੇਵਾਦਾਰਾਂ ਲਈ ਹੈ, ਜੋ ਬਾਬੇ ਨੂੰ ਮੰਨਦੇ ਹੈ ਤੇ ਵੀਰਵਾਰ ਨੂੰ ਬਾਬੇ ਦੇ ਘਰੇ ਚਿਰਾਗ ਲਾਉਂਦੇ ਹੈ ਜੀ। ਉਹਨਾਂ ਬੰਦਿਆਂ ਵਾਸਤੇ ਹੈ ਨਹੀਂ ਵੀ ਜਿਹੜੇ ਪੀਰ ਦੇ ਘਰੇ ਚਿਰਾਗ ਨਹੀਂ ਲਾਉਂਦੇ, ਜਾਂ ਵੈਸੇ ਬਾਬੇ ਤੇ ਕੋਈ ਸ਼ਰਧਾ ਰੱਖਦੇ ਹੈ, ਜਾਂ ਕੋਈ ਪੀਰਖਾਨੇ ਜਾਂਦੇ ਹੈ, ਜਾਂ ਵੈਸੇ ਕਦੇ ਕੋਟਲੇ ਗਏ ਹੈ। ਉਹਨਾਂ ਬੰਦਿਆਂ ਵਾਸਤੇ ਹੈ ਜੋ ਬਾਬੇ ਦੇ ਘਰੇ ਚਿਰਾਗ ਲਾਉਂਦੇ ਆ ਵੀਰਵਾਰ ਦੇ ਵੀਰਵਾਰ, ਬਾਬੇ ਦੀ ਚੌਂਕੀ ਭਰਦੇ ਆ, ਬਾਬੇ ਦੀ ਨਜ਼ਰ ਨਿਆਜ਼ ਦਿੰਦੇ ਆ। ਤਾਂ ਨੁਕਤਾ ਸਿਰਫ ਇੰਨਾ ਹੀ ਹੈ ਜੀ, ਇੱਕ ਭੰਗ ਦਾ। ਤੁਹਾਨੂੰ ਵੀ ਪਤਾ ਹੈ ਵੀ ਪੀਰ ਕੋਟਲੇ ਵਾਲੇ ਨੂੰ ਭੰਗ ਬਹੁਤ ਪ੍ਰਿਯ ਹੈ। ਬਾਬਾ ਹੈਦਰ ਸ਼ੇਖ ਜਦੋਂ ਸਾਰੇ ਪਾਸਿਓਂ ਆਪਦੇ ਰਸਤੇ ਬੰਦ ਕਰ ਦਿੰਦਾ ਹੈ, ਜਾਂ ਇੱਦਾਂ ਕਹਿ ਲਓ ਵੀ ਕਈ ਵਾਰ ਰੁੱਸ ਜਾਂਦਾ ਹੈ ਕਿਸੇ ਗਲਤੀ ਕਰਕੇ, ਤੇ ਪੀਰ ਦੀ ਭੰਗ ਇੱਕ ਐਸੀ ਚੀਜ਼ ਹੈ ਵੀ ਬੰਦ ਹੋਏ ਰਸਤੇ ਖੋਲ੍ਹ ਦਿੰਦੀ ਹੈ ਤੇ ਇੱਕ ਵਾਰ ਇਹ ਬਾਬੇ ਨੂੰ ਰਾਜੀ ਵੀ ਕਰ ਦਿੰਦੀ ਹੈ। ਸੋ ਕਰਨਾ ਕੀ ਹੈ ਜੀ ਤੁਸੀਂ, ਮੈਂ ਪਹਿਲਾਂ ਦੱਸ ਦਿਆਂ ਤੁਹਾਡੀ ਜਾਣਕਾਰੀ ਵਾਸਤੇ। ਇਸ ਭੰਗ ਦੇ ਉਪਾਅ ਨੂੰ ਜਿਹੜੇ ਬੰਦੇ ਗੱਦੀ ਕਰਦੇ ਆ ਉਹਨਾਂ ਨੂੰ ਤਾਂ ਸ਼ਾਇਦ ਪਤਾ ਹੀ ਹੋਣਾ, ਜੋ ਬਾਬੇ ਦੀ ਸਿੱਧੀ ਸੇਵਾ ਕਰਦੇ ਆ ਉਹ ਵੀ ਕਰ ਸਕਦੇ ਆ, ਤੇ ਗੱਦੀ ਵਾਲੇ ਤਾਂ ਕਰਦੇ ਹੀ ਕਰਦੇ ਹੁੰਦੇ ਆ। ਕਰਨਾ ਕੀ ਹੈ ਜੀ, ਸੁਬਾਹ ਅੰਮ੍ਰਿਤ ਵੇਲੇ ਉੱਠਣਾ। ਇਹ ਕੰਮ ਤੁਸੀਂ ਕਿਸੇ ਵੀ ਵੀਰਵਾਰ ਤੋਂ ਸਟਾਰਟ ਕਰ ਸਕਦੇ ਹੋ। ਜੇ ਚਾਨਣੇ ਵੀਰਵਾਰ ਤੋਂ ਕਰ ਸਕਦੇ ਹੋ ਤਾਂ ਬਹੁਤ ਅੱਛਾ, ਅਗਰ ਨਹੀਂ ਚਾਨਣ ਤਾਂ ਜੇ ਹਨੇਰੇ ਵੀਰਵਾਰ ਤੋਂ ਕਰਦੇ ਹੋ ਤਾਂ ਵੀ ਕਰ ਸਕਦੇ ਹੋ। ਵੈਸੇ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ, ਕੁਛ ਕੁ ਬੰਦਿਆਂ ਦਾ ਮੰਨਣਾ ਵੀ ਸਾਉਣ ਦੇ ਮਹੀਨੇ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਧਾਰਮਿਕ ਕੰਮ ਸੰਪੂਰਨ ਨਹੀਂ ਹੁੰਦਾ ਜਾਂ ਲੱਗਦਾ ਨਹੀਂ ਜਾਂ ਮਨਜ਼ੂਰ ਨਹੀਂ ਹੁੰਦਾ, ਪਰ ਇਸ ਸੇਵਾ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ, ਤੁਹਾਡੀ ਸੇਵਾ ਮਨਜ਼ੂਰ ਵੀ ਹੋਊਗੀ, ਸੰਪੂਰਨ ਵੀ ਹੋਊਗੀ ਤੇ ਪੀਰ ਤੁਹਾਡਾ ਕਾਰਜ ਵੀ ਸੰਪੂਰਨ ਕਰੂਗਾ। ਕਰਨਾ ਕੀ ਹੈ ਜੀ, ਸੁਬਾਹ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ 4, 4:15 ਤੇ ਲਾਸਟ ਟਾਈਮ ਹੈ ਜੀ 4:30, ਇਸ ਤੋਂ ਲੇਟ ਨਹੀਂ ਹੋਣਾ। ਅੰਮ੍ਰਿਤ ਵੇਲੇ ਜਿਸ ਟਾਈਮ ਤਾਰੇ ਟਮਟਮਾਉਂਦੇ ਹੁੰਦੇ ਆ, ਉਸ ਸਮੇਂ ਤੁਸੀਂ ਉੱਠਣਾ ਹੈ, ਇਸ਼ਨਾਨ ਕਰਨਾ ਹੈ। ਬਾਬੇ ਕੋਟਲੇ ਵਾਲੇ ਦੀ ਜਿਹੜੀ ਭੰਗ ਹੈ, ਇਹ ਨਿਰਣੇ ਕਾਲਜੇ ਪੈਂਦੀ ਹੈ। ਇੱਥੋਂ ਤੱਕ ਵੀ ਆਪਾਂ ਪਾਣੀ ਦੀ ਘੁੱਟ ਵੀ ਨਹੀਂ ਭਰ ਸਕਦੇ, ਜਮਾਂ ਨਿਰਣਾ ਕਾਲਜਾ। ਕਰਨਾ ਕੀ ਹੈ ਜੀ, ਇਹਦੇ ਵਿੱਚ ਤੁਹਾਨੂੰ ਕੁਛ ਕੁ ਚੀਜ਼ਾਂ ਦੀ ਜ਼ਰੂਰਤ ਪਊਗੀ। ਸਭ ਤੋਂ ਪਹਿਲਾਂ ਖੰਮਣੀ ਆਪਣੇ ਹੱਥ 'ਤੇ ਬੰਨ੍ਹਣੀ ਹੈ। ਉਸ ਤੋਂ ਬਾਅਦ ਖੰਮਣੀ ਜਿਹੜੇ ਸ਼ਰੀਂ 'ਚ ਬਾਬੇ ਦੀ ਭੰਗ ਪੈਂਦੀ ਹੈ ਉੱਥੇ ਬੰਨ੍ਹਣੀ ਹੈ। ਉਸ ਤੋਂ ਬਾਅਦ ਖੰਮਣੀ ਜਿਸ ਪਿਆਲੇ ਦੇ, ਜਿਸ ਬਰਤਨ ਦੇ ਵਿੱਚ ਤੁਸੀਂ ਬਾਬੇ ਦੀ ਭੰਗ ਬਣਾਓਗੇ ਜਾਂ ਪਾ ਕੇ ਸ਼ਰੀਂ ਤੱਕ ਲੈ ਕੇ ਜਾਓਗੇ, ਉਸ ਬਰਤਨ ਦੇ ਵੀ ਖੰਮਣੀ ਹੋਣੀ ਚਾਹੀਦੀ ਹੈ। ਸੋ ਥੋੜ੍ਹੇ ਜਿਹੇ ਬਦਾਮ, ਲੌਂਗ, ਇਲਾਇਚੀਆਂ ਅਤੇ ਕਾਜੂ ਅਤੇ ਮਿਸਰੀ, ਇੰਨੀਆਂ ਚੀਜ਼ਾਂ ਨੂੰ ਜਮਾਂ ਤੁਸੀਂ ਇੱਕ ਦਿਨ ਪਹਿਲਾਂ ਮਿਕਸੀ ਦੇ ਵਿੱਚ ਬਰੀਕ ਭੋਰ ਲੈਣੀ ਹੈ ਜਾਂ ਉਹਨਾਂ ਦਾ ਪਾਊਡਰ ਬਣਾ ਲੈਣਾ। ਪੰਜੇ ਚੀਜ਼ਾਂ 'ਚ ਬਿਲਕੁਲ ਮਿਕਸ ਕਰ ਲੈਣੀ ਹੈ। ਹੁਣ ਤੁਸੀਂ ਅਗਰ ਦੁੱਧ ਦੇ ਵਿੱਚ ਕੱਚੀ ਭੰਗ ਸਿੱਟ ਕੇ ਅਤੇ ਕੁੰਡੇ ਘੋਟੇ ਨਾਲ ਰਗੜ ਕੇ ਬਣਾ ਸਕਦੇ ਹੋ ਤਾਂ ਬਾਹਲੀ ਵਧੀਆ ਗੱਲ ਹੈ, ਨਹੀਂ ਤਾਂ ਆਪਦੀ ਸ਼ਰਧਾ ਅਨੁਸਾਰ ਪਾਣੀ ਲੈ ਲਓ। ਪਾਣੀ ਤੋਂ ਅੱਧੀ ਮਾਤਰਾ ਦਾ ਦੁੱਧ ਹੋਣਾ ਚਾਹੀਦਾ। ਕਈ ਬੰਦੇ ਭੰਗ ਬਣਾਉਂਦੇ ਆ, ਜੱਗ ਪਾਣੀ ਦਾ ਭਰਿਆ ਹੁੰਦਾ, 2.5 ਕੁ ਘੁੱਟਾਂ 'ਚ ਦੁੱਧ ਪਾ ਦਿੰਦੇ ਆ। ਨਹੀਂ ਜੀ, ਇੱਕ ਜੱਗ ਪਾਣੀ ਦਾ ਤਾਂ ਕਮ ਸੇ ਕਮ ਇੱਕ ਗਲਾਸ ਉਹਦੇ ਵਿੱਚ ਦੁੱਧ ਦਾ ਪਾਉਣਾ। ਉਸ ਤੋਂ ਬਾਅਦ ਜੋ ਪੰਜ ਚੀਜ਼ਾਂ ਦਾ ਪਾਊਡਰ ਤਿਆਰ ਕੀਤਾ ਤੁਸੀਂ, ਉਸ ਦੇ ਵਿੱਚ ਪਾ ਦੇਣਾ, ਚੰਗੀ ਤਰ੍ਹਾਂ ਉਹਨੂੰ ਮਿਲਾ ਲੈਣਾ। ਪਾਊਡਰ ਇੱਕ ਚਮਚਾ ਹੀ ਪਾ ਦਿਓ, ਬਹੁਤ ਹੈ। ਅੰਮ੍ਰਿਤ ਵੇਲੇ ਦਾ ਸਮਾਂ ਹੋਊਗਾ, ਤਾਰਿਆਂ ਦੀ ਲੋਏ ਹੋਵੇ, ਬਾਬੇ ਦੇ ਜੋ ਘਰੇ ਤੁਸੀਂ ਚਿਰਾਗ ਲਾਉਂਦੇ ਹੋ, ਚਿਰਾਗ ਲਾ ਲੈਣੇ ਆ, ਧੂਫ ਬੱਤੀ ਲਾ ਲੈਣੀ ਹੈ। ਪੀਰ ਨੂੰ ਅਰਜ਼ ਦੁਆ ਕਰਨੀ ਹੈ ਵੀ ਬਾਬਾ ਬਹੁਤ ਸਮਾਂ ਹੋ ਗਿਆ, ਮੇਰੀ ਇਹ ਮਨੋਕਾਮਨਾ ਜਾਂ ਇਹ ਮੇਰਾ ਦੁੱਖ ਜਾਂ ਇਹ ਮੇਰਾ ਕੰਮ, ਇਸ ਦੇ ਵਿੱਚ ਬਹੁਤ ਅੜਚਣਾ ਪੈ ਗਈਆਂ, ਤੂੰ ਮੇਰੇ ਹਾਰੇ ਦਾ ਸਹਾਰਾ ਬਣ ਬਾਬਾ। ਸਭ ਤੁਹਾਡੇ 'ਤੇ ਡੋਰ ਹੈ, ਤੁਹਾਡੇ ਮੂਹਰੇ ਫਰਿਆਦ ਹੈ, ਤੁਹਾਡੇ ਚਰਨਾਂ 'ਚ ਫਰਿਆਦ ਹੈ। ਸੋ ਇੰਨਾ ਕਹਿ ਕੇ ਤਿੰਨ ਵਾਰੀ ਸੱਜੇ ਹੱਥ ਦੀ ਤੀਜੀ ਉਂਗਲ ਨਾਲ ਤੁਸੀਂ ਚਿਰਾਗਾਂ 'ਤੇ ਛਿੱਟਾ ਮਾਰਨਾ। ਬਾਬੇ ਦਾ ਸਰੂਪ ਹੈ, ਜਿਵੇਂ ਫੋਟੋ ਹੁੰਦੀ ਹੈ ਬਾਬੇ ਦੀ, ਇਸ 'ਤੇ ਛਿੱਟਾ ਮਾਰ ਦੇਣਾ ਤਿੰਨ ਵਾਰ। ਇਸ ਤੋਂ ਬਾਅਦ ਜੇ ਨੰਗੇ ਪੈਰੀ ਜਾ ਸਕਦੇ ਹੋ ਤਾਂ ਬਾਹਲਾ ਵਧੀਆ, ਨਹੀਂ ਤਾਂ ਜਿੱਥੇ ਵੀ ਸ਼ਰੀਂਹ ਹੁੰਦਾ ਬਾਬੇ ਦਾ, ਜੋ ਸ਼ਰੀਂਹ ਦਾ ਬੂਟਾ ਹੁੰਦਾ, ਉੱਥੇ ਬਾਬੇ ਦੀ ਭੰਗ ਪੈਂਦੀ ਹੈ ਜੀ। ਤਾਂ ਕਮ ਸੇ ਕਮ 7 ਕਦਮ ਦੂਰ ਤੁਸੀਂ ਚੱਪਲਾਂ ਲਾਹ ਦੇਣੀਆਂ ਸ਼ਰੀਂਹ ਦੇ ਕੋਲੇ ਜਾ ਕੇ, ਅਤੇ ਉਸ ਜੱਗ ਨੂੰ ਜਾਂ ਡੋਲੂ ਨੂੰ ਜਾਂ ਜਿਸ ਵੀ ਚੀਜ਼ 'ਚ ਤੁਸੀਂ ਬਾਬੇ ਦੀ ਭੰਗ ਲੈ ਕੇ ਗਏ ਹੋ, ਮੁੱਢ 'ਚ ਧਾਰ ਬੰਨ੍ਹ ਕੇ ਪਾਉਣੀ ਹੈ ਜੀ ਉਹਦੀ। ਇਹ ਨਹੀਂ ਵੀ ਐ ਸਿੱਧੇ ਖੜੇ ਉੱਤੋਂ ਢਾਲਤੀ, ਨਹੀਂ। ਨਿਮਰਤਾ ਨਾਲ ਬਹਿ ਜਾਓ, ਕੋਈ ਗੱਲ ਨਹੀਂ। ਪਲਾਥੀ ਮਾਰਨੀ ਤਾਂ ਪਲਾਥੀ ਵੀ ਮਾਰ ਸਕਦੇ ਹੋ ਜੇ ਜਗ੍ਹਾ ਸਾਫ਼ ਸੁਥਰੀ ਹੈ ਤਾਂ, ਨਹੀਂ ਤਾਂ ਆਪਦੇ ਆਪ ਨੂੰ ਨਮਸਤਕ ਕਰਕੇ ਝੁੱਕ ਕੇ ਸ਼੍ਰੀ ਕੋਲੇ ਤੇ ਬਿਲਕੁਲ ਮੁੱਢ ਦੇ ਵਿੱਚ ਭੰਗ ਪਾਉਣੀ ਹੈ ਜੀ। ਤੇ ਸ਼੍ਰੀ ਨੂੰ ਸਜਦਾ ਸਲਾਮ ਕਰਨਾ, ਇਹੀ ਮੰਨਣਾ ਵੀ ਇਹ ਸ਼੍ਰੀ ਨਹੀਂ, ਬਾਬਾ ਹੈਦਰ ਸ਼ੇਖ ਜੀ ਸੱਚੀ ਸਰਕਾਰ ਖੁਦ ਹਾਜ਼ਰ ਨਾਜ਼ਰ ਖੜੇ ਆ। ਤੇ ਇੱਕ ਕੰਮ ਤੁਸੀਂ ਜ਼ਰੂਰ ਯਾਦ ਰੱਖਣਾ ਹੈ, ਜਦੋਂ ਵੀ ਤੁਸੀਂ ਜਿਵੇਂ ਕੱਲ੍ਹ ਸੁਬਾਹ ਨੂੰ ਤੁਸੀਂ ਇਹ ਕੰਮ ਸਟਾਰਟ ਕਰਨਾ ਤਾਂ ਇੱਕ ਰਾਤ ਪਹਿਲਾਂ ਹੋ ਸਕੇ ਤਾਂ ਦੋਵੇਂ ਹੱਥਾਂ ਤੇ, ਨਹੀਂ ਇੱਕ ਹੱਥ ਤੇ ਆਪਣੇ ਮਹਿੰਦੀ ਜ਼ਰੂਰ ਹੋਣੀ ਚਾਹੀਦੀ ਹੈ ਬਾਬੇ ਦੇ ਨਾਮ ਦੀ। ਤੇ ਜਿੰਨੇ ਦਿਨ ਇਹ ਸੇਵਾ ਚੱਲੂਗੀ ਉਨੇ ਦਿਨ ਇੱਕ ਹੱਥ ਤੇ ਜ਼ਰੂਰ ਜ਼ਰੂਰ ਆਪਣੇ ਮਹਿੰਦੀ ਹੋਣੀ ਹੀ ਚਾਹੀਦੀ ਹੈ ਜੀ। ਸੋ ਉੱਥੇ ਜਾ ਕੇ ਬਾਬੇ ਨੂੰ ਅਰਜ਼ ਦੁਆ ਕਰਨੀ ਹੈ, ਬਾਬੇ ਨੂੰ ਅਰਦਾਸ ਕਰਨੀ ਹੈ ਤੇ ਇਹ ਕਹਿਣਾ, ਬਾਬਾ ਵੀ ਮੈਂ ਅੱਜ ਤੋਂ 21 ਦਿਨ ਤੁਹਾਡੀ ਲਗੋ ਲਗੇ ਭੰਗ ਪਾਊਂਗਾ, ਇਹ ਸੇਵਾ ਕਰੂੰਗਾ ਤੇ ਤੁਹਾਡੇ 21 ਦਿਨ ਚਿਰਾਗ ਰੋਸ਼ਨ ਕਰੂੰਗਾ ਤਾਰਿਆਂ ਦੀ ਛਾਵੇਂ। ਸੋ ਮੇਰਾ ਆਹ ਕੰਮ ਹੈ ਜੀ, ਇੰਨੇ ਸਮੇਂ ਤੋਂ ਰੁਕਿਆ ਹੋਇਆ, ਬਾਬਾ ਤੂੰ ਇਸ ਕੰਮ ਨੂੰ ਸੰਪੂਰਨ ਕਰਨਾ, ਅਸੀਂ ਤੁਹਾਡੇ ਤੇ ਡੋਰਾਂ ਛੱਡੀਆਂ, ਅੱਗੇ ਤੁਹਾਡੀ ਮਰਜ਼ੀ ਦਾ ਧਿਆਨ। ਸਿਰਫ ਇੰਨੀ ਅਰਜ਼ ਦੁਆ ਕਰਕੇ ਉੱਥੋਂ ਵਾਪਸ ਆ ਜਾਓ। ਤੇ ਜਿੰਨੀ ਦੂਰ ਤੱਕ ਤੁਹਾਡੀਆਂ ਚੱਪਲਾਂ ਹੈ, ਖਾਸ ਕਰਕੇ ਇਹ ਗੱਲ ਯਾਦ ਰੱਖਣੀ ਹੈ, ਜਿੰਨੀ ਦੂਰ ਤੱਕ ਤੁਹਾਡੀਆਂ ਚੱਪਲਾਂ ਹੈ ਉਨੀ ਦੂਰ ਤੱਕ ਤੁਹਾਡੀ ਪਿੱਠ ਹੈ ਜਿਹੜੀ ਉਹ ਚੱਪਲਾਂ ਕੰਨੀ ਹੋਣੀ ਚਾਹੀਦੀ ਹੈ ਤੇ ਮੂੰਹ ਸਿਰੀ ਕੰਨੀ ਹੋਣਾ ਚਾਹੀਦਾ। ਇਹ ਨਹੀਂ ਜੀ ਭੰਗ ਪਾਤੀ ਉਹਦੀ ਆਪਾਂ ਮੂੰਹ ਫੋਰ ਲਿਆ, ਪੀਰ ਨੂੰ ਪਿੱਠ ਕਰਤੀ ਜਾਂ ਸ਼੍ਰੀ ਨੂੰ ਪਿੱਠ ਕਰਤੀ, ਨਹੀਂ। ਉਨੀ ਦੂਰ ਤੱਕ ਤੁਸੀਂ 7 ਕਦਮ, 15 ਕਦਮ, 5 ਕਦਮ, ਜਿੰਨਾ ਤੁਹਾਡੀ ਦੂਰ ਚੱਪਲਾਂ ਜਾਂ ਜਿੰਨਾ ਕੁ ਤੁਹਾਡੀ ਸ਼ਰਧਾ, ਉਨੀ ਦੂਰ ਤੁਸੀਂ ਸ਼੍ਰੀ ਕੰਨੀ ਮੂੰਹ ਕਰਕੇ ਇੱਦਾਂ ਹੀ ਬੈਗ ਹਟੀ ਜਾਣਾ। ਯਾਨੀ ਕਿ 7 ਕਦਮ ਤੋਂ ਪਹਿਲਾਂ ਪਹਿਲਾਂ ਜਾਂ 5 ਕਦਮ ਤੋਂ ਪਹਿਲਾਂ ਪਹਿਲਾਂ ਪੀਰ ਨੂੰ ਤੁਸੀਂ ਪਿੱਠ ਨਹੀਂ ਵਿਖਾਉਣੀ। ਇਹ ਕੰਮ ਵੀਰ ਜੀ 21 ਦਿਨ ਕਰ ਦਿਓ, ਚਾਹੇ ਤੁਹਾਡੇ ਕੋਈ ਸਰੀਰਕ ਤਕਲੀਫ ਹੈ ਤਾਂ ਵੀ ਦੂਰ ਹੋ ਜੂ, ਜੇ ਕੋਈ ਤੁਹਾਡੇ ਕੰਮ ਦੇ ਵਿੱਚ ਅੜਚਣ ਹੈ ਤਾਂ ਬਾਬੇ ਨੂੰ ਅਰਦਾਸ ਕਰਨੀ ਹੈ ਉਹ ਵੀ ਹੋ ਜੂ। ਹਾਂ, ਜੇ ਕਿਸੇ ਮੇਰੇ ਵੀਰ ਦਾ ਸੰਜੋਗ ਲੰਬੇ ਟਾਈਮ ਤੋਂ ਰੁਕਿਆ ਹੋਇਆ ਜਾਂ ਰਿਸ਼ਤਾ ਨਹੀਂ ਹੋ ਰਿਹਾ, ਤਾਂ ਉਹ ਪਹਿਲੇ ਦਿਨ ਜਿੱਦਣ ਭੰਗ ਪਾਉਂਦਾ ਜਾਂ ਅੰਮ੍ਰਿਤ ਵੇਲੇ ਚਿਰਾਗ ਲਾਉਂਦਾ, ਉਦੋਂ ਇੱਕ ਪੀਰ ਕੋਟਲੇ ਵਾਲੇ ਦੇ ਦਰਬਾਰ ਦਾ ਧੁਰ ਦਾ ਘੋੜਾ ਜ਼ਰੂਰ ਸੁੱਖ ਲੇ, ਅਗਰ ਕਿਸੇ ਦਾ ਰਿਸ਼ਤਾ ਨਹੀਂ ਹੋ ਰਿਹਾ ਲੰਬੇ ਸਮੇਂ ਤੋਂ, ਇੰਨਾ ਕਰਮ ਜ਼ਰੂਰ ਕਰ ਦਿਓ। ਜੇ ਮੇਰੇ ਕਿਸੇ ਵੀਰ ਦੀ ਕੋਈ ਗੱਦੀ ਦੀ ਸੰਗਤ ਬੰਨ੍ਹਤੀ ਜਾਂ ਸੰਗਤ ਆਉਂਦੀ ਸੀ ਇੱਕਦਮ ਆਉਣੋਂ ਬੰਦ ਹੋ ਗਈ, ਜਾਂ ਗੱਦੀ ਲਾ ਲਈ, ਦੀਵਾਨ ਵੀ ਲਾ ਲਏ, ਕੜਾਹੀਆਂ ਵੀ ਬਹੁਤ ਲਾ ਲਈਆਂ, ਤੇ ਕਿਸੇ ਵੀ ਤਰ੍ਹਾਂ ਕੋਈ ਬਾਬੇ ਨੇ ਕਿਰਪਾ ਨਹੀਂ ਕੀਤੀ ਵੀ ਆਪਣੇ ਘਰੇ ਕੋਈ ਚੌਂਕੀ ਦਾ ਦਿਨ ਬਣਿਆ ਹੋਵੇ ਜਾਂ ਕੋਈ ਆਪਣੇ ਘਰੇ ਸੰਗਤ ਹਰੀ ਭਰੀ ਹੁੰਦੀ ਹੋਵੇ। ਉਹ ਗੱਦੀ ਵਾਲੇ ਵੀਰਾਂ ਵਾਸਤੇ ਇਸ ਦੇ ਵਿੱਚ ਤਿੰਨ ਕੰਮ ਹੋਰ ਨੇ ਜੋ ਮੈਂ ਇਸ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ। ਮੈਨੂੰ ਕਮੈਂਟ ਕਰਕੇ ਦੱਸ ਦਿਓ ਜੇ ਕਿਸੇ ਕੋਈ ਗੱਦੀ ਵਾਲੇ ਵੀਰ ਦਾ ਇੱਦਾਂ ਦੀ ਕੋਈ ਹੈ ਸਿਸਟਮ ਵੀ ਉਹਦੀ ਕੋਈ ਸੰਗਤ ਬੰਨ੍ਹਤੀ ਜਾਂ ਸੰਗਤ ਆਉਣ ਲੱਗੀ ਨਹੀਂ, ਜਾਂ ਸੰਗਤ ਆਉਂਦੀ ਸੀ ਤੇ ਆਉਣ ਰੁਕ ਗਈ। ਇਲਮ ਵਾਲਿਆਂ ਵਾਸਤੇ ਜਾਂ ਗੱਦੀ ਵਾਲਿਆਂ ਵਾਸਤੇ ਭੰਗ ਦਾ ਨੁਕਤਾ ਸਾਰਾ ਹੀ ਇਹ ਹੈ, ਪਰ ਜੋ ਸ਼ਰੀਰ ਦੇ ਵਿੱਚ ਭੰਗ ਪਾਉਣੀ ਹੈ ਉਦੋਂ ਇੱਕ ਨਾਲ ਘਰੋਂ ਚੀਜ਼ ਲੈ ਕੇ ਜਾਣੀ ਹੈ, ਤੇ ਜੋ ਉਹਨਾਂ ਨੇ ਸਰੀਰ ਦੇ ਉੱਤੇ ਕੱਪੜਾ ਪਾਉਣਾ ਉਹ ਕੱਪੜਾ ਦਾ ਪੂਰਾ ਸਿਸਟਮ ਹੋਊਗਾ। ਗੱਦੀ ਵਾਲੇ ਵੀਰਾਂ ਨੇ ਕਿਹੜਾ ਕੱਪੜਾ ਪਾਉਣਾ। ਹਾਂ, ਜਿਹੜੇ ਵੀਰ ਬਿਨਾਂ ਗੱਦੀ ਤੋਂ ਹੈ, ਸਿਰਫ ਆਪਣੀ ਮਨੋਕਾਮਨਾ ਵਾਸਤੇ ਭੰਗ ਪਾਉਂਦੇ ਆ ਜਾਂ ਬਾਬੇ ਦੀ ਸਿੱਧੀ ਸੇਵਾ ਕਰਦੇ ਆ, ਕੋਈ ਉਹਨਾਂ ਨੂੰ ਪੀਰ ਦੀ ਪਾਉਣ ਨਹੀਂ ਆਉਂਦੀ, ਕੋਈ ਉਹ ਗੱਦੀ ਨਹੀਂ ਕਰਦੇ, ਕੋਈ ਉਹ ਪੁੱਛਾਂ ਨਹੀਂ ਕੱਢਦੇ, ਉਹ ਵੀਰਾਂ ਵਾਸਤੇ ਸਿੱਧਾ ਸਾਦਾ ਨੁਕਤਾ ਹੈ। ਜੇ ਕੋਈ ਗੱਦੀ ਵਾਲੇ ਵੀਰ ਨੇ ਇਸ ਨੂੰ ਕਰਨਾ ਤਾਂ ਉਸ ਦੇ ਵਿੱਚ ਤਿੰਨ ਚੀਜ਼ਾਂ ਹੋਰ ਹੈ ਜੋ ਲੱਗਦੀਆਂ ਬਾਬੇ ਦੀਆਂ, ਤੇ ਤਿੰਨੋਂ ਚੀਜ਼ਾਂ ਤੁਸੀਂ 21 ਦਿਨ ਲਾਉਂਗੇ, 21 ਦਿਨ ਪੀਰ ਦੀ ਭੰਗ ਪਾਉਂਗੇ ਵੀਰ, 21 ਦਿਨ ਪੈਂਦੇ ਨਹੀਂ, ਪਹਿਲਾਂ ਪਹਿਲਾਂ ਤੁਹਾਡੀ ਸੰਗਤ ਦਾ ਕੰਮ ਖੁੱਲ੍ਹ ਜੂਗਾ। ਪਰ ਇਸ ਨੁਕਤਾ ਬਿਨਾਂ ਗੱਦੀ ਵਾਲੇ ਵੀਰਾਂ ਵਾਸਤੇ ਹੈ, ਸ਼ਰਧਾ ਤੇ ਵਿਸ਼ਵਾਸ ਨਾਲ ਕਰੋ, ਕੋਈ ਜ਼ਿਆਦੇ ਵਹਿਮਾਂ ਭਰਮਾਂ 'ਚ ਪੈਣ ਦੀ ਲੋੜ ਨਹੀਂ, ਕੋਈ ਕਿਸੇ ਤੋਂ ਧਾਗਾ ਤਵੀਤ ਲੈਣ ਦੀ ਲੋੜ ਨਹੀਂ। ਬਾਬਾ ਹੈਦਰ ਸ਼ੇਖ ਜੇ ਹਾਜ਼ਰ ਨਾਜ਼ਰ ਹੋ ਗਿਆ ਤਾਂ ਤੁਹਾਡੀ ਜੈ ਜੈਕਾਰ ਕਰਾ ਦੂਗਾ। ਸੋ ਮੇਰੇ ਵੀਰ, ਬਾਬੇ ਦੇ ਧੁਰ ਦਰਬਾਰ ਦੀ ਕੋਈ ਸੁੱਖ ਜ਼ਰੂਰ ਸੁੱਖ ਲਿਓ ਵੀ ਬਾਬਾ ਆਹ ਕੰਮ ਤੇਰਾ ਮੈਂ ਕਰਨ ਲੱਗਾ, ਮੇਰੀ ਮਨੋਕਾਮਨਾ ਪੂਰੀ ਕਰ ਦੇ, ਤੇ ਉਸ ਤੋਂ ਬਾਅਦ ਮੈਂ ਤੇਰੇ ਮਲੇਰਕੋਟਲੇ ਧੁਰ ਦੀ ਚੌਂਕੀ ਜਾ ਆਊਂਗਾ। ਸੋ ਇੰਨੀ ਸੀ ਵੀਰ ਅੱਜ ਦੀ ਜਾਣਕਾਰੀ। ਜੇ ਕੋਈ ਗਲਤੀ ਸ਼ਲਤੀ ਹੋ ਗਈ ਹੋਵੇ ਤਾਂ ਖਿਮਾ ਕਰਿਓ, ਕਿਉਂਕਿ ਮੇਰੀ ਇਹ ਫੇਸ ਟੂ ਫੇਸ YouTube ਦੇ ਉੱਤੇ ਪਹਿਲੀ ਵੀਡੀਓ ਹੈ। ਅੱਗੇ ਮੇਰੇ ਦੋ ਤਿੰਨ ਤਰ੍ਹਾਂ ਦੇ ਚੈਨਲ ਸੀਗੇ ਜੱਸਾਂ ਦੇ, ਉਹ ਵੀ ਚੱਲ ਰਹੇ ਆ ਬਾਬੇ ਦੀ ਕਿਰਪਾ ਨਾਲ। ਪਰ ਇਹ ਮੈਂ ਇੱਕ ਆਪਦੇ ਮਨ ਦੇ ਵਿੱਚ ਖਿਆਲ ਬਣਾ ਕੇ ਵੀ ਜੋ ਨਿੱਕੇ ਮੋਟੇ ਕੰਮ, ਘਰਾਂ ਦੀਆਂ ਅੜਚਣਾਂ, ਜਾਂ ਕਈ ਬੰਦੇ ਇਹੋ ਜਿਹੇ ਆ ਬਾਬਿਆਂ ਤੋਂ ਇਲਾਜ ਕਰਾ ਕਰਾ ਥੱਕ ਗਏ, ਫੇਰ ਉੱਥੇ ਦੀ ਉੱਥੇ, ਜਾਂ ਬਹੁਤ ਇੱਧਰ ਉੱਧਰ ਭਟਕ ਲਏ, ਕੰਮ ਫੇਰ ਉੱਥੇ ਦੀ ਉੱਥੇ, ਉਹਨਾਂ ਵੀਰਾਂ ਵਾਸਤੇ ਮੈਂ ਛੋਟੀਆਂ ਛੋਟੀਆਂ ਜਾਣਕਾਰੀਆਂ ਸਾਂਝੀਆਂ ਕਰਿਆ ਕਰੂੰਗਾ। ਸੋ ਅੱਜ ਦੀ ਇਹ ਜੇ ਮੇਰੀ ਵੀਡੀਓ ਹੈ YouTube ਦੇ ਉੱਤੇ ਪਹਿਲੀ ਵੀਡੀਓ ਹੈ, ਜੇ ਕੋਈ ਭੁੱਲ ਚੁੱਕ ਹੋ ਗਈ ਜਾਂ ਕੋਈ ਗਲਤੀ ਸ਼ਲਤੀ ਹੋ ਗਈ ਤਾਂ ਮੈਨੂੰ ਆਪਣਾ ਛੋਟਾ ਭਰਾ ਸਮਝ ਕੇ ਖਿਮਾ ਕਰ ਦੇਣਾ। ਜੈ ਬਾਬੇ ਹੈਦਰ ਸ਼ੇਖ ਦੀ, ਜੈ ਪੀਰ ਮਲੇਰਕੋਟਲੇ ਵਾਲੇ ਦੀ, ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਜੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।